हेलो गाइस, हम ग्राउंड आए हैं।
Guys, welcome back my YouTube channel Veerpal vlog. ਸਵਾਗਤ ਹੈ ਤੁਹਾਡਾ ਮੇਰੇ ਵਲੌਗ ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਮੇਰੀ ਫਰੈਂਡ ਕੋਲੇ। ਫਿਰ ਇੱਕ ਜਿਹੜੀ ਮਤਲਬ ਮੇਰੀ ਪਹਿਲਾਂ ਅਸੀਂ ਗਏ ਸੀ ਪੰਜ ਗਰਾਈਆਂ, ਅੱਜ ਅਸੀਂ ਚੱਲੇ ਹਾਂ ਗੁੜੇ। ਤੇ ਵਲੌਗ ਦੇ ਨਾਲ ਜੁੜੇ ਰਹੋ, ਤੁਹਾਨੂੰ ਮਿਲਾਵਾਂਗੇ ਸਾਰਾ ਕੁਝ, ਤੁਹਾਨੂੰ ਦਿਖਾਵਾਂਗੇ ਵੀ, ਮਿਲਾਵਾਂਗੇ ਵੀ। ਤਾਂ ਆਪਾਂ ਕੱਪੜੇ ਮੈਂ ਤਾਂ ਉਹ ਵੀ ਵਾਲਾ ਪਾਲੇ ਪਹਿਲੇ, ਜਿਹੜੇ ਪਹਿਲਾਂ ਪਾਉਂਦੀ ਨਹੀਂ ਉਹ ਵਾਲੇ ਕੱਪੜੇ ਪਾਏ ਆ ਮੈਂ। ਗਰਮੀ ਬਹੁਤ ਜ਼ਿਆਦਾ, ਗਰਮੀ ਨਾਲ ਬੁਰਾ ਹਾਲ ਹੋਇਆ ਪਿਆ, ਪਸੀਨਾ ਪਸੀਨਾ ਹੋਇਆ ਪਿਆ ਵਾ, ਤੇ ਫਿਰ ਵੀ ਮਾੜਾ ਮੋਟਾ ਕੀਤਾ। ਮੇਰੀ ਕੁੜੀ ਨੇ ਵੀ ਉਹ ਵਾਲਾ ਜੀਨ ਟੌਪ ਪਾਇਆ ਜਿਹੜਾ ਕਿ ਅਸੀਂ ਮਾਮੀ ਕੋਲੇ ਗਏ ਸੀ, ਮੇਰੀ ਕੋਲੇ ਲੁੱਪੋ ਉਹ ਪਾਇਆ ਸੀ ਆ। ਤੇ ਨਾਲ ਸਾਡਾ ਆਹ ਛੋਟਾ ਐਰਕੀ, ਇਹਨੂੰ ਵੀ ਲੈ ਕੇ ਚੱਲੇ ਅਸੀਂ, ਇਹਨੂੰ ਵੀ ਲੈ ਕੇ ਚੱਲੇ ਆ। ਤੇ ਆਹ ਬਾਕੀ ਸਾਰੇ ਜਣੇ ਬੈਠੇ ਇੱਥੇ। ਤੇ ਮੁੰਡੇ ਨੇ ਮੇਰੇ ਨੇ ਜਾਣਾ ਸੀਗਾ ਤੇ ਕੋਈ ਮਜਬੂਰੀ ਇਸ ਕਰਕੇ ਅਸੀਂ ਗਏ ਨਹੀਂ ਹੈਗੇ ਗੇ। ਤੇ ਬਾਪੂ ਜੀ ਸਾਡੇ ਸਾਡੇ ਬਾਪੂ ਜੀ ਪਏ ਆ, ਇਹਦੇ ਕਰਕੇ ਅਸੀਂ ਲੇਟ ਹੋ ਗਏ ਆ, ਬੱਸ ਸਾਡੀ ਲੰਘ ਗਈ ਆ। ਤੇ ਹਾਂਜੀ ਦੋਸਤੋ, ਇੱਥੇ ਆਪਾਂ ਚੌਂਕੀ ਮਾਨ ਪਹੁੰਚ ਗਏ ਸੀਗੇ। ਜਿਹੜਾ ਪਿੰਡੋਂ ਵਲੌਗ ਸਟਾਰਟ ਨਹੀਂ ਕੀਤਾ, ਸੌਰੀ, ਉਹਦੇ ਲਈ ਚੇਤਾ ਭੁੱਲ ਗਿਆ ਸੀ, ਕਿਉਂਕਿ ਪਹਿਲੀ ਬੱਸ ਸਾਡੀ ਲੰਘ ਗਈ ਸੀ। ਫਿਰ ਆਪਾਂ ਦੂਸਰੀ ਬੱਸ 'ਤੇ ਚੜ੍ਹੇ, ਫਿਰ ਆਪਾਂ ਜਲਦੀ ਜਲਦੀ ਮੋਗੇ ਆ ਕੇ ਉਤਰੇ। ਉੱਥੇ ਭਾਬੀ ਮੂਹਰੇ ਖੜ੍ਹੀ ਹੋਈ ਸੀਗੀ, ਵੀਰੇ ਉਹਨਾਂ ਨੂੰ ਬੁਲਾ ਕੇ ਫਿਰ ਭਾਬੀ ਨੇ ਬੱਚਿਆਂ ਤੇ ਠੰਡੇ ਠੰਡੇ ਵਗੈਰਾ ਲੈ ਕੇ ਦਿੱਤੇ। ਅਤੇ ਫਿਰ ਆਪਾਂ ਬੱਸ ਲੱਗੀ ਹੋਈ ਖੜ੍ਹੀ ਸੀਗੀ ਜਗਰਾਵਾਂ ਵਾਲੀ। ਅਤੇ ਫਿਰ ਉਹ ਮੇਰੀ ਜਿਹੜੀ ਫਰੈਂਡ ਹੈ ਨਾ, ਉਹਦਾ ਭਰਾ ਸੀਗਾ ਲੱਗਿਆ ਹੋਇਆ ਕੰਡਕਟਰ, ਅਤੇ ਉਹਨੇ ਏ ਸੀ ਵਾਲੀ ਬੱਸ ਸੀ, ਆਪਾਂ ਉਹਦੇ 'ਤੇ ਚੜ੍ਹੇ। ਫਿਰ ਆਪਾਂ ਚੌਂਕੀ ਮਾਨ ਉਤਰੇ, ਚੌਂਕੀ ਮਾਨ ਤੋਂ ਫਿਰ ਉਹ ਕਹਿੰਦਾ ਮੈਂ ਵੀ ਜਾਣਾ ਗਾ। ਮੈਂ ਕਿਹਾ ਚੱਲ ਚੱਲ ਵੜ ਵੀਰੇ ਸਾਡੇ ਨਾਲ ਹੀ। ਫਿਰ ਬੱਚੇ ਅਗਾਂਹ ਆਏ ਹੋਏ ਸੀਗੇ ਲੈਣ ਵਾਸਤੇ ਸਾਨੂੰ। ਅਤੇ ਫਿਰ ਆਪਾਂ ਬਸ ਬੱਚੇ ਆਪਾਂ ਨੂੰ ਲੈ ਗਏ ਘਰੇ। ਘਰੇ ਆ ਕੇ ਆਪਾਂ ਦੇਖੋ ਜੀ ਬੈਠੇ, ਚਾਹ ਪਾਣੀ ਪੀਤਾ, ਠੰਡਾ ਵਗੈਰਾ ਪੀਤਾ। ਫਿਰ ਆਪਾਂ ਇੱਥੇ ਬੱਚਿਆਂ ਦੇਖੋ ਜੀ ਕਿੰਨਾ ਪਿਆਰੇ ਡਾਂਸ ਕਰਦੇ ਪਏ, ਬਹੁਤ ਹੀ ਸੋਹਣੇ, ਸਾਰੇ ਬੱਚੇ ਹੀ ਬਹੁਤ ਕਿਊਟ ਸੀਗੇ। ਅਤੇ ਅੱਜ ਮੇਰੇ ਵਲੋਗ ਦੇ ਵਿੱਚ ਨਵੇਂ ਨਵੇਂ ਚਿਹਰੇ ਆਏ ਜੀ। ਆਹ ਤਾਂ ਨਵੇਂ ਚਿਹਰੇ ਤੁਸੀਂ ਵਲੋਗ ਦੇ ਵਿੱਚ ਮੇਰੇ ਕਦੇ ਨਹੀਂ ਦੇਖਿਆ, ਕਿਉਂਕਿ ਆਪਾਂ ਗਏ ਪਹਿਲੀ ਵਾਰ ਨਾ ਗੁੜੇ। ਅਤੇ ਫਿਰ ਇੱਥੋਂ ਦੇ ਮਤਲਬ ਪਿੰਡ ਬਹੁਤ ਵੱਡਾ ਵਾ, ਬਹੁਤ ਹੀ ਕਾਫੀ ਵੱਡਾ ਵਾ। ਅਤੇ ਇੱਥੇ ਮਤਲਬ ਬਹੁਤ ਵਧੀਆ ਲੱਗਿਆ ਮੈਨੂੰ ਜਾ ਕੇ, ਅਤੇ ਮੇਰਾ ਜੀਅ ਵੀ ਲੱਗ ਗਿਆ ਸੀਗਾ। ਅਤੇ ਆਪਾਂ ਫਿਰ ਬਾਅਦ ਦੇ ਵਿੱਚ ਚਾਹ ਪਾਣੀ ਪੀ ਕੇ ਬਾਅਦ ਵਿੱਚ ਰੋਟੀ ਪਾਣੀ ਦੇ ਟਾਈਮ ਆ ਗਿਆ। ਆ ਦੇਖੋ ਜਸ਼ਨਾ ਬੈਠਾ, ਅਤੇ ਆਹ ਕੁੜੀਆਂ ਬਹੁਤ ਸੋਹਣਾ ਡਾਂਸ ਕਰਦੀਆਂ ਵਾ। ਅਤੇ ਕੁੜੀ ਆ ਸਿੰਮੋ ਜਿਹੜੀ ਸਿਖਾਉਂਦੀ ਆ, ਅਤੇ ਉਹ ਬਹੁਤ ਵਧੀਆ ਜਾਣੀ ਦੀ ਜਿਵੇਂ ਕਹਿੰਦੀ ਨਾ ਉਹ ਬੱਚੇ ਮਤਲਬ ਉੱਦਾਂ ਆਪਣੇ ਦਿਮਾਗ ਵਿੱਚ ਪਾ ਲੈਂਦੇ ਆ ਹਰ ਇੱਕ ਚੀਜ਼ ਨੂੰ ਉੱਦਾਂ।
ਕਰਦੇ ਆ ਜਿਵੇਂ ਸਿਖਾਉਂਦੀ ਉਹ। ਅਤੇ ਇਹ ਚੀਜ਼ ਹੁੰਦਾ ਗਾ ਕਿ ਬੱਚਾ ਉਹ ਚੀਜ਼ ਨੂੰ ਫੜ ਲਵੇ ਗੱਲ ਨੂੰ, ਕਿ ਆਪਾਂ ਕੋਈ ਵੀ ਚੀਜ਼ ਸਿਖਾਉਂਦੇ ਹਾਂ ਕਿ ਬੇਟਾ ਇੱਦਾਂ ਕਰਨਾ, ਉੱਦਾਂ ਹੀ ਕਰਦੇ ਆ। ਫਿਰ ਆਹ ਦੇਖੋ ਖੁਸ਼ੀ ਬੈਠੀ ਆ, ਹਰਲੀਨ ਬੈਠੀ ਆ, ਜਸ਼ਨਾ ਬੈਠਾ ਸੀ। ਫਿਰ ਆਪਣੀ ਵਾਰੀ ਆ ਗਈ ਸੀ ਰੋਟੀ ਪਾਣੀ ਦੀ ਜੀ, ਰੋਟੀ ਪਾਣੀ ਖਾ ਲਿਆ ਅਤੇ ਮਟਰ ਪਨੀਰ ਦੀ ਅਤੇ ਛੋਲੇ ਜਿਹੜੇ ਚਿੱਟੇ ਹੁੰਦੇ ਉਹਨਾਂ ਦੀ ਸਬਜ਼ੀ ਬਣਾਈ ਹੋਈ ਸੀ, ਨਾਲ ਦਹੀਂ ਸੀਗਾ ਅਤੇ ਨਾਲ ਜੀ ਸਲਾਦ ਚੀਰਿਆ ਹੋਇਆ ਸੀਗਾ। ਅਤੇ ਸਾਰੇ ਜਣੇ ਬੈਠੇ ਆਪਾਂ ਰੋਟੀ ਖਾਣ ਲਈ। ਜਸ਼ਨਾ ਦੇਖੋ ਸਮਾਈਲ ਕਰ ਰਿਹਾ ਵਾ। ਅਤੇ ਆਹ ਦੇਖੋ ਜੀ ਆਪਣੀ ਸਿੰਮੋ ਅਤੇ ਸਾਡਾ ਹੰਮੂ, ਹਰਲੀਨ, ਹੈਰੀ, ਭਾਬੀ ਅਤੇ ਗੀਤਾ ਮੇਰੀ ਭੈਣ, ਸਾਰੇ ਜਾਣੇ ਸੀਗੇ ਜੀ। ਅਤੇ ਇੱਕ ਮਤਲਬ ਆਪਾਂ ਇੱਥੇ ਪਹੁੰਚ ਗਏ ਸੀ ਰਾਤ ਸ਼ਾਮ ਨੂੰ ਗਰਾਊਂਡ 'ਤੇ, ਸੋਰੀ ਸ਼ਾਮ ਨੂੰ ਆਪਾਂ ਪਹੁੰਚ ਗਏ ਸੀ ਗਰਾਊਂਡ 'ਚ। ਆਹ ਦੇਖੋ ਆਹ ਬੱਚੇ ਸਾਰੇ ਨਵੇਂ ਆ ਮੇਰੇ ਵਲੋਗ ਦੇ ਵਿੱਚ। ਅਤੇ ਇੱਥੇ ਬਹੁਤ ਜਣੀ ਦੀ ਇਕੱਠ ਸੀਗਾ ਅਤੇ ਬਹੁਤ ਹੀ ਵੱਡਾ ਗਰਾਊਂਡ ਆ, ਇਹ ਬਹੁਤ ਵੱਡਾ ਗਰਾਊਂਡ ਆ। ਇੱਧਰ ਝੂਲੇ ਝਾਲੇ ਲੱਗੇ ਹੋਏ ਬੱਚਿਆਂ ਦੇ ਝੂਟੇ ਲੈਣ ਨੂੰ। ਆਪਾਂ ਇੱਥੇ ਗੱਦੀ ਘਾਹ 'ਤੇ ਬੈਠ ਗਏ ਸੀਗੇ ਛਾਵੇਂ ਜੇ, ਆਪਾਂ ਬੈਠ ਕੇ ਅਤੇ ਦਸ ਕੁ ਪੰਦਰਾਂ ਕੁ ਮਿੰਟ ਗੱਲਾਂ ਕੀਤੀਆਂ ਸਾਰੇ ਤਿੰਨਾਂ ਜਣਿਆਂ ਨੇ ਅਤੇ ਆਪੋ ਆਪਣੀ ਮਤਲਬ ਦੁੱਖ ਦੁੱਖੜੇ ਰੋਏ ਦੱਸੇ ਇੱਕ ਦੂਜੇ ਕੋਲ ਵੀ ਉਹਨੇ ਆਪਦੀ ਦੱਸੀ, ਮੈਂ ਆਪਣੀ ਦੱਸੀ, ਸਾਰਿਆਂ ਨੇ ਇੱਕ ਦੂਜੇ ਦੇ ਸੁਣ ਸੁਣ ਕੇ। ਅਤੇ ਮੈਂ ਕਿਹਾ ਬਹੁਤ ਵਧੀਆ ਲੱਗਿਆ ਮੈਨੂੰ ਇੱਥੇ, ਮੈਂ ਛੁੱਟੀਆਂ ਦੇ ਵਿੱਚ ਇੱਥੇ ਆਇਆ ਕਰੂੰਗੀ, ਭਾਵੇਂ ਦੋ ਦਿਨ ਲਈ ਆਵਾਂ। ਅਤੇ ਆਹ ਵੀ ਕੁੜੀ ਬਹੁਤ ਪਿਆਰੀ ਆ। ਸਾਰੇ ਜਾਣੇ ਇਹ ਕਹਿੰਦੇ ਪਏ ਸੀਗੇ ਕਿ ਮਤਲਬ ਆਂਟੀ ਦਾ ਵਲੋਗ ਕਿਹੜਾ, ਮਤਲਬ ਜਿਹੜੇ ਆਂਟੀ ਵਲੋਗ ਬਣਾਉਂਦੇ ਕਦੋਂ ਆਉਣਗੇ, ਅਸੀਂ ਵੀ ਆਉਣਾ ਵਲੋਗ ਦੇ ਵਿੱਚ, ਅਸੀਂ ਵੀ ਆਉਣਾ। ਹੁਣ ਮੈਂ ਤੁਹਾਨੂੰ ਇਹ ਵਲੋਗ ਪਾ ਰਹੀ ਹਾਂ ਬੱਚਿਓ, ਲੇਟ ਹੋ ਗਈ ਹੈ, ਦੋ ਤਿੰਨ ਦਿਨ ਬਾਅਦ ਮੈਂ ਵਲੋਗ ਪਾਉਣ ਲੱਗੀ ਹਾਂ। ਅਤੇ ਆਹ ਦੇਖੋ ਜੀ ਗੋਲ ਘੁੰਮਦੇ ਪਏ ਬੱਚੇ ਬੈਠ ਕੇ, ਮੈਨੂੰ ਤਾਂ ਡਰ ਹੀ ਬੜਾ ਲੱਗਦਾ। ਫਿਰ ਆਪਾਂ ਝੂਟੇ ਝਾਟੇ ਲਏ ਅਤੇ ਹੁਣ ਦੇਖ ਲਓ ਜੀ ਵਲੋਗ, ਮੈਂ ਤੁਹਾਡੇ ਸਾਰਿਆਂ ਦਾ ਵਲੋਗ ਦਿਖਾ ਦਿੱਤਾ ਵਿੱਚ ਪਾ ਕੇ। ਅਤੇ ਜਿੰਨੇ ਜਾਣੇ ਵੀ ਵਲੋਗ ਦੇਖਦੇ ਆ, ਪਲੀਜ਼ ਵਲੋਗ ਨੂੰ ਦੇਖ ਕੇ ਲਾਈਕ ਜ਼ਰੂਰ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਿਨ੍ਹਾਂ ਨੇ ਨਹੀਂ ਕੀਤਾ ਜੀ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਇਹ ਵਲੋਗ ਬਣਾਉਣ ਦੇ ਵਿੱਚ ਤਿੰਨ ਚਾਰ ਜਣਿਆਂ ਦਾ ਹੱਥ ਆ ਜੀ। <laughs> ਪਹਿਲਾਂ ਮੇਰੀ ਕੁੜੀ ਨੇ ਬਣਾਇਆ, ਫਿਰ ਸਿਮਰ ਬਣਾਇਆ, ਫਿਰ ਹਰਲੀਨ ਨੇ ਬਣਾ ਹਰਲੀਨ ਨੇ ਨਹੀਂ ਸੋਰੀ ਖੁਸ਼ੀ ਨੇ ਬਣਾਇਆ ਅਤੇ ਫਿਰ ਜਸ਼ਨੇ ਨੇ ਬਣਾਇਆ। ਚਾਰ ਜਣਿਆਂ ਨੇ ਵਲੋਗ ਬਣਾਇਆ ਜੀ ਮੇਰਾ। ਅਤੇ ਇਹ ਗਰਾਊਂਡ ਬਹੁਤ ਹੀ ਵੱਡਾ ਸੀਗਾ, ਇੱਥੇ ਵੱਡੇ ਵੱਡੇ ਮੁੰਡੇ ਵੀ ਖੇਡਦੇ ਆ, ਵੱਡੇ ਤੋਂ ਲੈ ਕੇ ਛੋਟੇ ਤੱਕ ਬੱਚੇ ਸਾਰੇ ਖੇਡਦੇ ਆ ਇੱਥੇ। ਸ਼ਾਮ ਨੂੰ ਤਾਂ ਬਹੁਤ ਜ਼ਿਆਦਾ ਇਕੱਠ ਹੁੰਦਾ ਅਤੇ ਇੱਥੇ ਮਤਲਬ ਕੁੜੀਆਂ ਬੁੜੀਆਂ ਵੀ ਬਹੁਤ ਜ਼ਿਆਦਾ ਆਉਂਦੀਆਂ ਵਾ। ਅਤੇ ਇੱਧਰ ਆਪਾਂ ਤੁਰ ਪਏ ਸੀ ਦੂਸਰੀ ਸਾਈਡ ਜੀ, ਜਿੱਧਰ ਮਤਲਬ ਇੱਧਰ ਬੁੜੀਆਂ ਦੀ ਜਿਹੜੀ ਐਕਸਰਸਾਈਜ਼ ਨਹੀਂ ਕਰਦੀਆਂ ਹੁੰਦੀਆਂ ਦੂਜੀਆਂ ਲੱਗੀਆਂ ਹੋਈਆਂ ਅਤੇ ਉਹ ਵਾਲੇ ਤੇ ਅਤੇ ਇੱਧਰ ਆਹ ਵਾਲੀਆਂ ਦੇਖੋ ਜੀ, ਆਹ ਵਾਲੀਆਂ ਜਿੱਥੇ ਬੁੜੀਆਂ ਐਕਸਰਸਾਈਜ਼ ਕਰਦੀਆਂ, ਬੱਚੇ ਵੀ ਕਰ ਲੈਂਦੇ ਆ। ਬਹੁਤ ਹਾਰਡ ਸੀ, ਹੁੰਦੀ ਤਾਂ ਹੈ ਨਹੀਂ ਸੀ ਕਿਉਂਕਿ ਜਿਨ੍ਹਾਂ ਦੇ ਵਿੱਚ ਜਾਨ ਉਹੀ ਕਰਦੇ ਆ। ਅਤੇ ਮੈਂ ਤਾਂ ਜਿਹੜੀ ਉਹ ਗੋਲ ਜਿਹੀ ਹੁੰਦੀ ਨਾ ਸਾਈਡ ਸਾਈਡ ਨੂੰ ਘੁੰਮਦੇ ਨੂੰ, ਉਹ ਵਾਲੀ ਚੀਜ਼ ਖਰਾਬ ਸੀ, ਮੈਂ ਤਾਂ ਉੱਤੇ ਬਾਹਲਾ ਕਰਦੀ ਹੁੰਦੀ ਸੀਗੀ। ਅਤੇ ਫਿਰ ਆਪਾਂ ਇਹ ਦਾਲੇ ਦਾਲੇ ਆਪਾਂ ਗੇੜਾ ਕੱਢਿਆ। ਫਿਰ ਜੀ ਇੱਧਰ ਦੂਜੇ ਦਿਨ ਵੀ ਆਪਾਂ ਸ਼ਾਮ ਨੂੰ ਗਏ ਸੀਗੇ ਅਤੇ ਇੱਥੇ ਨਾ ਇੱਧਰਲੀ ਸਾਈਡ ਨਾ ਖੇਤਾਂ ਦੇ ਪਿਛਲੇ ਪਾਸੇ ਆ ਗਰਾਊਂਡ ਤੋਂ ਪਰਲੇ ਪਾਸੇ ਘਰ ਆ, ਉਹਦੇ ਨਾਲ ਹੀ ਨਾ ਇੱਕ ਅੰਬਾਂ ਦਾ ਦਰਖਤ ਲੱਗੇ ਸੀ, ਉੱਤੇ ਇੰਨੇ ਲੱਗੇ ਛੋਟੇ ਛੋਟੇ ਅੰਬ ਲੱਗੇ ਹੋਏ ਸੀਗੇ ਅਤੇ ਸਾਨੂੰ ਇੰਨਾ ਦੇਖ ਕੇ ਮੂੰਹ 'ਚ ਪਾਣੀ ਆ ਗਿਆ ਵੀ ਐਂ ਲੱਗੇ ਵੀ ਬਸ ਆਪਾਂ ਭੱਜ ਕੇ ਤੋੜ ਕੇ ਖਾਈਏ। ਅਤੇ ਬਹੁਤ ਹੀ ਜਾਣੀ ਦੀ ਦੂਰੋਂ ਦੇਖ ਦੇਖ ਕੇ ਇੱਦਾਂ ਵੀ ਤੋੜ ਲਈਏ, ਉਹਨੂੰ ਭਰਿਆ ਪਿਆ ਸੀ ਅੰਬਾਂ ਦੇ ਨਾਲ। ਇਹਦੇ ਵਿੱਚ ਵਲੋਗ ਦੇ ਵਿੱਚ ਆਊਗਾ, ਤੁਸੀਂ ਦੇਖ ਲਿਆ ਜੀ। ਅਤੇ ਵਲੋਗ ਨੂੰ ਜ਼ਰੂਰ ਦੇ ਲਾਈਕ ਕਰਿਆ ਕਰੋ ਦੇਖ ਕੇ ਜੀ, ਅਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ ਕਿ ਤੁਸੀਂ ਕਿੱਥੋਂ ਕਿੱਥੋਂ ਵਲੋਗ ਦੇਖਦੇ ਆ। ਬੱਚਿਓ ਜਿੰਨੇ ਜਾਣੇ ਵੀ ਗੁੜੇ ਦੇ ਹੈਗੇ ਆ ਮੇਰਾ ਵਲੋਗ ਦੇਖਦੇ ਆ, ਕਮੈਂਟ ਜ਼ਰੂਰ ਕਰਕੇ ਦੱਸਣਾ ਵਾ, ਠੀਕ ਹੈ ਜੀ। ਮੈਨੂੰ ਪਤਾ ਲੱਗੇ ਕਿ ਹਾਂ ਬੱਚਿਆਂ ਨੇ ਮੇਰਾ ਵਲੋਗ ਦੇਖ ਲਿਆ ਵਾ, ਜਿਹੜੇ ਕਹਿੰਦੇ ਸੀ ਅਸੀਂ ਵਲੋਗ ਦੇ ਵਿੱਚ ਆਉਣਾ ਗਾ ਆਉਣਾ ਵਾ, ਠੀਕ ਹੈ ਬੱਚਿਓ।
ਤੇ ਇੱਧਰ ਦੇਖੋ ਆਪਾਂ ਸਾਰੇ ਦਾਲੇ ਦਾਲੇ ਗੇੜਾ ਕੱਢਿਆ ਤੇ ਆਪਾਂ ਫਿਰ ਇੱਧਰ ਬਾਹਰ ਚੱਲੇ ਸੀਗੇ ਜੀ, ਸ਼ਾਮ ਹੋ ਗਈ ਸੀਗੀ ਤੇ ਫਿਰ ਆਪਾਂ ਵਾਪਸ ਚੱਲੇ ਸੀਗੇ। ਫਿਰ ਆਪਾਂ ਬਾਹਰ ਜਾਂਦੇ ਨੇ ਗੋਲ ਗੱਪੇ ਖਾਧੇ ਬਾਅਦ ਦੇ ਵਿੱਚ, ਬੱਚਿਆਂ ਤੋਂ ਖਾਣ ਪੀਣ ਦੀ ਹੁੰਦੀ ਆ। ਤੇ ਆਹ ਵਾਲੇ ਅੱਗੇ, ਸੌਰੀ, ਅਸੀਂ ਅੱਗੇ ਲੰਘ ਗਏ ਸੀਗੇ। ਇੱਥੇ ਮੇਰਾ ਮੁੰਡਾ ਡਿੱਗ ਪਿਆ ਸੀ, ਉਹਦੀ ਕੂਹਣੀ 'ਤੇ ਥੋੜ੍ਹੀ ਸੱਟ ਵੱਜੀ, ਫਿਰ ਦੂਸਰੇ ਦਿਨ ਆਰਾਮ ਆਇਆ ਤੇ ਇੱਥੇ ਝੂਟੇ ਲਏ। ਫਿਰ ਆਪਾਂ ਵੀ ਝੂਟੇ ਝਾਟੇ ਲਏ, ਬੱਚਿਆਂ ਨੂੰ ਪਹਿਲਾਂ ਝੂਟੇ ਦਵਾ ਕੇ ਫਿਰ ਆਪਾਂ ਲਏ ਝੂਟੇ। ਆਹ ਦੇਖੋ ਸਾਡਾ ਹੰਮੂ, ਹਰਲੀਨ, ਸੌਰੀ ਹਰਲੀਨ, ਹੰਮੂ ਵੀ ਸੀਗਾ। ਤੇ ਬੱਚਿਆਂ ਤੇ ਕਿਤੇ ਚਲੇ ਜਾਓ, ਆ ਜਸ਼ਨ ਆਇਆ, ਬਸ ਤੁਸੀਂ ਆਪਣੇ ਆਪ ਹੀ ਦੇਖੀ ਜਾਇਓ। ਆ ਹਰਲੀਨ ਆ, ਕੀ ਕਰਦੀ ਦੇਖੋ, ਗੋਲ ਗੋਲ ਘੁੰਮਣਾ। ਕਿਤੇ ਤਾਂ ਬਹੁਤ ਚੱਕਰ ਆਉਂਦੇ ਆ ਵੀ ਇੱਦਾਂ ਹੁੰਦਾ ਵੀ ਡਿੱਗ ਪਿਆ ਤਾਂ ਬੰਦੇ ਨੂੰ ਲੋਟ ਹੀ ਨਹੀਂ ਆਉਣਾ ਹੈਗਾ। ਫਿਰ ਮੈਨੂੰ ਇੱਥੇ ਬਸ ਆਪਾਂ ਬੱਚਿਆਂ ਨੂੰ ਝੂਟੇ ਦੇ ਕੇ ਫਿਰ ਮੈਂ ਝੂਟੇ ਲਏ ਜਦੋਂ ਦੂਜੇ ਦਿਨ, ਤੇ ਬਈ ਮੈਨੂੰ ਤਾਂ ਇੱਦਾਂ ਹੋ ਗਿਆ, ਮੇਰੇ ਉਦੋਂ ਵਲੋਗ ਨਹੀਂ ਇਹਨਾਂ ਨੇ ਸ਼ੂਟ ਕੀਤਾ, ਮੈਨੂੰ ਤਾਂ ਇੱਦਾਂ ਹੋ ਗਿਆ ਬਸ ਮੇਰੇ ਤਾਂ ਦੇ ਤਾਂ ਸਾਹ ਜਿਹੜੇ ਮੇਰੇ ਤਾਂ ਦੇ ਤਾਂ ਥੱਲੇ ਦੇ ਥੱਲੇ, ਬਹੁਤ ਹੀ ਬੁਰਾ ਹਾਲ ਹੋ ਗਿਆ ਮੇਰਾ ਤਾਂ, ਬਹੁਤ ਟੈਨਸ਼ਨ ਹੋ ਗਈ ਸੀ ਮੈਨੂੰ। ਮੈਨੂੰ ਪਤਾ ਨਹੀਂ ਕਿਉਂ ਜਦੋਂ ਦਾ ਮੇਰਾ ਆਪਰੇਸ਼ਨ ਆ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ। ਆਹ ਬੱਚੇ ਆ ਦੋ, ਇਹ ਦੋ ਕੁੜੀਆਂ ਜਿਹੜੀਆਂ ਕਿ ਬਹੁਤ ਹੀ ਮਤਲਬ ਪਿਆਰੀਆਂ ਕੁੜੀਆਂ, ਇਹਨਾਂ ਨੇ ਕਿਹਾ ਸੀ ਸਪੈਸ਼ਲ ਕਿ ਅਸੀਂ ਵਲੋਗ ਦੇ ਵਿੱਚ ਆਉਣਾ ਵਾ। ਤੇ ਆ ਖੁਸ਼ੀ ਆ, ਉਹ ਦੋ ਕੁੜੀਆਂ ਦਾ ਨਾਂ ਨਹੀਂ ਮੈਨੂੰ ਪਤਾ ਹੈਗਾ, ਇੱਕ ਦਾ ਤਾਂ ਨੂਰ ਆ, ਇੱਕ ਦਾ ਨਾਂ ਪਤਾ ਨਹੀਂ ਕੀ, ਜਿਹੜੀ ਆ ਵੱਡੀ ਪਿੰਕ।
ਉਹਦਾ ਨਾਮ ਵੀ ਹਰਲੀਨ ਹੀ ਆ।
ਹਰਲੀਨ ਹੀ ਆ, ਅੱਛਾ ਇਹਦਾ ਨਾਂ ਵੀ ਹਰਲੀਨ ਆ।
ਸ਼ਾਇਦ ਹਰਲੀਨ।
ਤੇ ਪਤਾ ਨਹੀਂ ਪਰ ਬੱਚਿਓ ਤੁਹਾਡਾ ਨਾਂ ਕੀ ਸੀਗਾ, ਪਰ ਜੋ ਵੀ ਮੈਂ ਲਿਆ ਵਾ, ਮੈਨੂੰ ਜੋ ਪਤਾ ਲੱਗਿਆ ਮੈਂ ਉਹ ਤੁਹਾਨੂੰ ਦੱਸਤਾ। ਇੱਥੇ ਮੁੰਡੇ ਖੇਡਦੇ ਪਏ ਸੀਗੇ ਵਾਲੀਬਾਲ ਜੀ, ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਤੇ ਮੈਨੂੰ ਇੱਦਾਂ ਸੀਗਾ ਕਿ ਵੀ ਚਲੋ ਘੁੰਮ ਫਿਰ ਆਪਾਂ ਕਿਤੇ ਜਾਂਦੇ, ਘੁੰਮਣ ਫਿਰਨ ਦਾ ਹੀ ਹੁੰਦਾ ਨਾ ਸਾਰਿਆਂ ਨੂੰ ਕਿ ਆਪਾਂ ਫਿਰ ਆਪਾਂ ਇੱਥੋਂ ਘੁੰਮ ਫਿਰ ਕੇ ਦੇਖ ਕੇ ਸਾਰਾ ਗਰਾਊਂਡ। ਆਹ ਮੂੰਹ ਬੈਠਾ ਜਿਹਦੀ ਕੂਹਣੀ 'ਤੇ ਸੱਟ ਵੱਜੀ ਸੀ, ਇਹ ਚੁੱਪਚਾਪ ਨਾਲ ਬੈਠਾ ਸੀ, ਮੈਨੂੰ ਕਰੀ ਸੀ ਗਲਤੀ ਤੇਰੀ ਹੋਈ ਆ ਕਿਉਂਕਿ ਥੱਲੇ ਦੇਖ ਲੈਂਦਾ। ਇੱਥੇ ਫਿਰ ਆ ਗਈ ਸਾਡੀ ਵਾਰੀ, ਆਪਾਂ ਝੂਟੇ ਲਏ ਸੀਗੇ ਜੀ ਤਿੰਨਾਂ ਨੇ ਵਾਰੀ ਵਾਰੀ। ਤੇ ਬਹੁਤ ਵਧੀਆ ਲੱਗਦਾ ਨਾ ਆਪਾਂ ਜਦੋਂ ਕਿਤੇ ਚਲੇ ਜਾਂਦੇ ਹਾਂ, ਆਪਾਂ ਨੂੰ ਇਹ ਹੁੰਦਾ ਕਿ ਆਪਾਂ ਘੁੰਮ ਫਿਰ ਕੇ ਪਿੰਡ ਵੇਖੀਏ ਕਿੱਡਾ ਕੁ ਵੱਡਾ ਵਾ ਪਿੰਡ, ਕਿਵੇਂ ਦਾ। ਫਿਰ ਆਪਾਂ ਗੁਰਦੁਆਰੇ ਗਏ, ਗੁਰਦੁਆਰਾ ਵੀ ਇਹਨਾਂ ਦਾ ਬਹੁਤ ਵੱਡਾ ਆ, ਕਾਫੀ ਵੱਡਾ ਹੈ ਗੁਰਦੁਆਰਾ। ਆਪਾਂ ਮੱਥਾ ਟੇਕਿਆ, ਦੋ ਕੁ ਮਿੰਟ ਬੈਠੇ, ਫਿਰ ਆਪਾਂ ਜੀ ਘਰੇ ਚਲੇ ਗਏ ਸੀਗੇ। ਤੇ ਫਿਰ ਇੱਥੇ ਮੁੜ ਕੇ ਸਿੰਮੋ ਦੇਣ ਲੱਗ ਗਈ ਝੂਟੇ ਵਾਰੀ ਵਾਰੀ। ਤੇ ਭਾਬੀ ਸੀ ਇੱਥੇ, ਮੈਂ ਸੀ ਇੱਥੇ, ਮੇਰੀ ਦੂਸਰੀ ਭੈਣ ਸੀ। ਆਹ ਦੇਖੋ ਜੀ ਅੰਬਾਂ ਦਾ ਦਰਖਤ, ਜਿਹਨੂੰ ਕਿ ਬੜੇ ਕੱਚੀ ਕੈਰੀ ਲੱਗੀ ਹੋਈ ਸੀ, ਦੇਖ ਸਕਦੇ ਹੋ ਤੁਸੀਂ ਕਿੰਨੇ ਭਰਿਆ ਪਿਆ ਸੀ ਪੂਰਾ ਫੁੱਲ। ਆ ਭਾਬੀ ਆ, ਸਾਰੇ ਬੱਚੇ ਆ ਪਿੱਛੇ ਤੇ ਬਹੁਤ ਜਣੀ ਦੀ। ਆਹ ਦੇਖੋ ਕਹਿੰਦੀ ਮੈਂ ਅੰਬ ਤੋੜ ਕੇ ਲਿਆਉਣੇ ਆ, <laughs> ਮੰਮੀ ਮੈਨੂੰ ਕੰਧ ਤੇ ਚੜਾ ਦੇ, ਮੈਂ ਅੰਬ ਤੋੜ ਕੇ ਲਿਆਉਣੇ। ਬੱਚਿਆਂ ਨੂੰ ਅੰਬ ਦੀ ਪੈ ਗਈ, ਉਹ ਕਹਿੰਦੇ ਮੈਂ ਦੇਖਣਾ, ਉਹ ਕਹਿੰਦੇ ਮੈਂ ਦੇਖਣਾ। ਤੇ ਬਹੁਤ ਜ਼ਿਆਦਾ ਇੱਥੇ ਆਹ ਵਾਲੀ ਕੁੜੀ ਸੀ ਜਿਹੜੀ ਪਿਆਰੀ ਜੀ, ਦੇਖਿਓ ਇਹ ਕੀ ਬੋਲਦੀ ਆ। ਤੇ ਇੱਥੇ ਮੈਂ ਫਿਰ ਨਾ ਦੱਸਦੀ ਪਈ ਸੀ, ਦਿਖਾਉਂਦੀ ਪਈ ਸੀ ਇੱਧਰ ਉੱਧਰ ਥੋੜ੍ਹਾ। ਫਿਰ ਮੈਂ ਵੀ ਕਿਹਾ, ਮੈਂ ਉਹਦੇ ਮੇਕਅਪ ਕਰਕੇ ਨਹੀਂ ਗਈ ਸੀ ਕਿਉਂ ਗਰਮੀ ਬਹੁਤ ਜ਼ਿਆਦਾ ਸੀਗੀ, ਤੇ ਬਸ ਮੈਂ ਇਕੱਲਾ ਲੋਸ਼ਨ ਵਗੈਰਾ ਲਾ ਲਿਆ ਸੀਗਾ ਬਸ ਜੀ।
ਤੇ ਮੈਨੂੰ ਇੱਥੇ ਦੇਖੋ ਆਹ ਵਾਲੇ ਬੱਚੇ ਕਰੀ ਜਾਂਦੇ ਸੀਗੇ, ਪੰਗੇ ਲੈਂਦੇ ਸੀ, ਮਸਤੀ ਕਰਦੇ ਸੀ ਆਪਣੇ ਆਪ। ਤੇ ਹਮੂ ਵਿਚਾਰਾ ਜਿੱਥੇ ਦੇਖ ਲਓ ਉਹ ਬੈਠਾ ਹੀ ਸੀ ਆਰਾਮ ਨਾਲ, ਕਿਉਂਕਿ ਇਹਦੀ ਬਾਂਹ ਥੱਲੇ ਵੱਜੀ ਸੀ ਕੂਹਣੀ ਕਰਕੇ, ਤੇ ਇਹਨੂੰ ਇੱਦਾਂ ਸੀਗਾ ਕਿ ਮੈਂ ਚੁੱਪ ਕਰਕੇ ਬਹਿ ਜਾ। ਤੇ ਫਿਰ ਇੱਥੇ ਮੈਂ ਕਰਦੀ ਪਈ ਸੀਗੀ। ਦੇਖੋ ਕਿੰਨਾ ਜ਼ੋਰ ਲੱਗਦਾ, ਬਹੁਤ ਜ਼ੋਰ ਲੱਗਦਾ ਗਾ, ਬਾਹਾਂ ਦੁਖਣ ਲੱਗ ਜਾਂਦੀਆਂ। ਆਹ ਚੱਕ ਲਓ, ਖੁਸ਼ੀ ਨੇ ਚੱਕ ਲਿਆ, ਖੁਸ਼ੀ ਤੋਂ ਕੁਛ ਹੁੰਦਾ ਹੀ ਨਹੀਂ ਸੀਗਾ, ਕਿਉਂ ਇਹ ਤਾਂ ਵੱਡਿਆਂ ਵੱਡਿਆਂ ਤੋਂ ਨਹੀਂ ਹੁੰਦਾ। ਫਿਰ ਇੱਥੇ ਨੀਤੂ ਲੱਗ ਗਈ ਸੀ, ਮੈਂ ਕਿਹਾ ਨੀਤੂ ਤੂੰ ਕਰਕੇ ਦੇਖੀ। ਨੀਤੂ ਕਹਿੰਦੀ ਤੂੰ ਮੇਰਾ ਵਲੋਗ ਨਾ ਸ਼ੂਟ ਕਰ, ਮੈਂ ਕਿਹਾ ਨਹੀਂ ਮੈਂ ਕਰੂੰਗੀ। ਤੇ ਉਹ ਵੇਖ ਲਓ ਜਸ਼ਨਾ ਕੀ ਕਰਦਾ ਵਾ। ਤੇ ਇੱਥੇ ਫਿਰ ਮੈਂ ਕਰਨ ਲੱਗ ਗਈ ਸੀ। ਉੱਧਰ ਖੁਸ਼ੀ, ਜਸ਼ਨਾ, ਹੈਰੀ, ਹਰਲੀਨ ਸਾਰੇ ਬੱਚੇ ਉੱਧਰ ਚਲੇ ਗਏ ਸੀਗੇ। ਤੇ ਫਿਰ
ਹੈਲੋ ਗਾਇਸ, हम ਗਰਾਊਂਡ ਆਏ ਹਾਂ।
ਉਹ ਆਰਾਮ ਨਾਲ ਕਰ ਲੈਂਦਾ। ਹਾਂਜੀ, ਫਿਰ ਇੱਥੇ ਉਹੀ ਕੁਛ ਆ, ਬੱਚੇ ਵਾਰ-ਵਾਰ ਉਹੀ ਕੁਛ ਕਰੀ ਜਾਂਦੇ ਆ, ਬਸ ਸਾਡੀ ਲੈ ਕੇ ਆਓ, ਸਾਡੀ ਲੈ ਕੇ ਆਓ ਵਲੋਗ ਦੇ ਵਿੱਚ। ਤੇ ਇੱਥੇ ਕਰੀ ਜਾਂਦੇ ਸੀ ਕਿ ਮਾਸੀ ਤੁਸੀਂ ਇੱਦਾਂ ਕਰੋ, ਮੈਂ ਕਰੀ ਜਾਂਦੀ ਪੁੱਤ ਮੇਰੇ ਤੋਂ ਨਹੀਂ ਹੁੰਦਾ ਹੈਗਾ, ਵੀ ਜ਼ੋਰ ਬਹੁਤ ਲੱਗਦਾ ਪਿਆ ਇਹਦੇ ਤਾਂ, ਪਿੱਛੇ ਨੂੰ ਹੁੰਦਾ ਹੀ ਨਹੀਂ ਪਿਆ। ਮੈਂ ਉਹਨਾਂ ਨੂੰ ਦੱਸਦੀ ਪਈ ਸੀ ਤੇ ਉਹ ਕਹਿੰਦੇ ਨਹੀਂ ਮਾਸੀ ਜ਼ੋਰ ਨਾਲ ਖਿੱਚ ਕੇ ਕਰੋ। ਮੈਂ ਕਿਹਾ ਨਹੀਂ। ਫਿਰ ਇੱਥੇ ਭਾਬੀ ਤੇ ਉਹ ਬੈਠੇ ਹੋਏ ਸੀਗੇ, ਉਹ ਕਹਿੰਦੇ ਚਲੋ ਆਪਾਂ ਸ਼ਾਰਟ ਵੀਡੀਓ ਸਨੈਪ 'ਤੇ ਪਾਵਾਂਗੇ, ਆਪਾਂ ਬਣਾਉਂਦੇ ਹਾਂ, ਆ ਜਾਓ। ਮੈਂ ਕਿਹਾ ਚਲੋ, ਫਿਰ ਮੈਂ ਵੀ ਚਲੀ ਗਈ ਉਹਨਾਂ ਕੋਲੇ, ਬੱਚੇ ਲੱਗ ਗਏ। ਫਿਰ ਇੱਥੇ ਅਸੀਂ ਫੋਟੋਆਂ ਸੈਲਫੀ ਲੈਂਦੇ ਹੁੰਦੇ ਸੀਗੇ। ਮੈਂ ਕਿਹਾ ਚਲੋ ਇੱਕ ਦੋ ਸੈਲਫੀ ਲੈ ਲਈਏ, ਫੋਟੋਆਂ ਬਣਾ ਲਈਏ ਆਪਾਂ, ਸੋਹਣੀਆਂ ਜਿਹੀਆਂ ਯਾਦਗਿਰੀ ਜਿਹੀ ਰਹਿ ਜਾਂਦੀ ਆ। ਫਿਰ ਬੱਚੇ ਕਹਿਣ ਲੱਗ ਗਏ ਸੀਗੇ ਮਾਸੀ ਅਸੀਂ ਹੁਣ ਮੈਂ ਅਸੀਂ ਤੁਹਾਡੇ ਪਿੰਡ ਆਉਣਾ। ਮੈਂ ਕਿਹਾ ਜ਼ਰੂਰ ਆਇਓ ਜੀ, welcome ਆ ਤੁਹਾਡਾ ਸਾਡੇ ਪਿੰਡ ਦੇ ਵਿੱਚ, ਜ਼ਰੂਰ ਆਇਓ। ਇੱਥੇ ਆਪਾਂ ਗੁਰ ਗੁਰਦੁਆਰੇ ਪਹੁੰਚ ਗਏ ਸੀਗੇ ਜੀ। ਅਤੇ ਗੁਰਦੁਆਰਾ ਕਾਫੀ ਵੱਡਾ ਇਹਨਾਂ ਦਾ, ਸੋਹਣਾ ਆ ਗੁਰਦੁਆਰਾ, ਦੇਖ ਹੀ ਸਕਦੇ ਜਿੱਦਾਂ ਕਿ ਤੁਸੀਂ ਕਿ ਕਾਫੀ ਵੱਡਾ ਆ ਗੁਰਦੁਆਰਾ। ਉੱਥੇ ਵਾਰੀ ਵਾਰੀ ਬੱਚੇ ਰੁਮਾਲ ਲੈ ਕੇ ਗਏ ਨਹੀਂ ਸੀ, ਸਾਰਿਆਂ ਦੇ ਬੱਚਿਆਂ ਦੇ ਉੱਤੇ ਰੁਮਾਲ ਸੀਗੇ। ਫਿਰ ਸਿਰ 'ਤੇ ਬੰਨ੍ਹ ਕੇ ਅਤੇ ਫਿਰ ਆਪਾਂ ਚਲੇ ਗਏ ਸੀ ਜੀ ਅੰਦਰ ਮੱਥਾ ਟੇਕਣ, ਪੈਰ ਧੋ ਕੇ, ਹੱਥ ਧੋ ਕੇ। ਅਤੇ ਆਪਾਂ ਮੱਥਾ ਟੇਕ ਕੇ ਅਤੇ ਵਾਹਿਗੁਰੂ ਦੇ ਅੱਗੇ ਬੇਨਤੀ ਅਰਦਾਸਾਂ ਕੀਤੀਆਂ ਕਿ ਪਰਮਾਤਮਾ ਸਾਰਿਆਂ ਦੇ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖਣਾ ਸਿਰ 'ਤੇ ਅਤੇ ਦੁੱਖ ਤਕਲੀਫ ਸਾਰਿਆਂ ਦੇ ਦੂਰ ਕਰਨਾ, ਬਾਬਾ ਜੀ ਸਾਰਿਆਂ ਨੂੰ ਖੁਸ਼ ਰੱਖਣਾ ਅਤੇ ਹੱਸਦੇ ਰੱਖਣਾ, ਵਸਦੇ ਰੱਖਣਾ। ਠੀਕ ਹੈ ਜੀ। ਇੱਥੇ ਫਿਰ ਆਪਾਂ ਬਸ ਬੈਠੇ ਸੀਗੇ ਅਤੇ ਫਿਰ ਉਹ ਕਹਿੰਦੇ ਚਲੋ ਚੱਲੀਏ, ਫਿਰ ਮੈਂ ਕਿਹਾ ਚਲੋ ਚੱਲਦੇ ਹਾਂ ਜੀ। ਅਤੇ ਵਲੋਗ ਅੱਜ ਮੇਰਾ ਲੰਮਾ ਆ ਕਿਉਂਕਿ ਕਾਫੀ ਆਪਾਂ ਸਾਰਾ ਕੁਝ ਵਿੱਚ ਰਿਕਾਰਡ ਕੀਤਾ ਹੋਇਆ ਵਾ, ਇਸ ਕਰਕੇ ਲਾਈਕ ਸ਼ੇਅਰ ਕਰੋ। ਉਹਦੀ ਜਮਾਂ ਨਹੀਂ ਬੋਲਦੀ ਗੀ। ਬੋਲ ਐ ਗੁੱਠਾ ਕਰ ਦੇ।
ਗਾਇਸ, ਸਾਡੀ ਵੀਡੀਓ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ
ਨੀਤੂ, ਇਹਨਾਂ ਵੱਲ ਕੈਮਰਾ ਘੁਮਾਈ।
ਚਲ ਹੁਣ ਬੋਲ,
ਵੀਡੀਓ ਦੇਖ ਲਿਓ,
ਲਾਈਕ ਸ਼ੇਅਰ ਕਰ ਦਿਓ,
ਲਾਈਕ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ।
ਕਰ ਲਿਓ।
ਤੂੰ ਵੀ ਬੋਲ ਕੁਛ ਕੁਛ।
ਤੂੰ ਵੀ ਬੋਲ ਪੁੱਤ, ਕੁਛ ਵੀ ਬੋਲ, ਆ ਜਾ, ਕੁਛ ਵੀ ਬੋਲ, ਆਪਣੀਆਂ ਸਹੇਲੀਆਂ ਨੂੰ ਕੁਛ ਬੋਲ
ਹੁਣ ਹਾਂ,
ਬਸ ਬੋਲੀ ਚਲੋ ਗੱਲ ਬਸ
ਜਿਹੜੀਆਂ ਤੇਰੇ ਵਲੌਗ ਦੇਖਣਗੀਆਂ।
ਅਸੀਂ ਅੱਜ ਰਾਤ ਲਾਈਵ ਹੋਏ ਸੀ।
ਨਾਲੇ।
ਨਹੀਂ, ਇੱਕ ਗੱਲ।
ਲੈ ਮਾੜਾ ਜਿਹਾ ਹੀ ਹੋਇਆ ਸੀ।
ਨਹੀਂ ਨਹੀਂ, ਬਸ ਬਸ ਕਰ ਦੇ, ਬੋਲ ਬੋਲ, ਜੋ ਤੁਹਾਡੇ ਦਿਲ 'ਚ ਹੁੰਦਾ ਬੋਲ।
ਓਏ ਨੌ ਬਾਈ।
ਮ- ਮੈਨੂੰ ਬਾਰੀ ਦੇਖ ਲੈਣ ਦੇ।
ਰੋਟੀ ਖਾਣੀ ਹੋਰ ਆ ਜਾਓ। ਨੌ ਬਾਈ।
ਨਾ ਬਾਈ।
ਚੱਲ ਇੱਧਰ ਨੂੰ ਕਰਨੀ। ਤੇ ਅੱਜ ਅਸੀਂ ਰੋਟੀਆਂ ਬਹੁਤ ਜ਼ਿਆਦਾ ਖਾ ਲਈਆਂ ਤੇ ਚਟਨੀ ਇੰਨੀ ਜ਼ਿਆਦਾ ਸਵਾਦ ਸੀ ਨਾ, ਬਹੁਤ ਜ਼ਿਆਦਾ ਸਵਾਦ ਸੀਗੀ, ਇੰਨੀ ਟੇਸਟੀ ਸੀ ਨਾ। ਅਸੀਂ ਪਤਾ ਨਹੀਂ ਅੱਜ ਦਸ ਰੋਟੀਆਂ ਖਾ ਲਈਆਂ, ਮੈਨੂੰ ਲੱਗਦਾ ਦਸ ਰੋਟੀਆਂ ਖਾ ਲਈਆਂ ਅੱਜ। ਘਰੇ ਅਸੀਂ ਜਾਂ ਦੋ ਜਾਂ ਤਿੰਨ ਖਾਂਦੇ ਹੁੰਦੇ ਹਾਂ, ਇੱਥੇ ਧੱਕੇ ਨਾਲ ਖਵਾਈ ਜਾਂਦੇ।
ਬਹੁਤ ਰੋਟੀਆਂ ਖਾਧੀਆਂ ਬਈ ਅੱਜ ਅਸੀਂ।
ਰੋਟੀ ਖਾਈ ਜਾਂਦੇ। ਹਾਂ, ਬੋਲ ਅਗਲੀ। ਤੂੰ ਤਾਂ ਕੁਝ ਬੋਲਦੀ ਨਹੀਂ। ਬੋਲ ਤੂੰ। ਨਹੀਂ, ਤੂੰ ਨਹੀਂ ਆਈ ਹੈਗੀ, ਮੇਰੇ ਤੈਨੂੰ ਦਿਖਦੀ ਸੀ ਐਂ ਕਹਦੇ। ਬੋਲ ਮੈਂ ਤੇ ਸਹੇਲੀ ਹਾਥੀ।
ਹਾਂਜੀ ਦੋਸਤੋ, ਇਹ ਹੈਗਾ ਸਵੇਰ ਦਾ ਟਾਈਮ। ਆਪਾਂ ਨਹਾ ਧੋ ਕੇ ਹੋ ਗਏ ਸੀ ਤਿਆਰ ਤੇ ਫਿਰ ਆਪਾਂ ਖਾਣ ਲੱਗੇ ਸੀ ਰੋਟੀ। ਤੇ ਉਹ ਕੁੜੀ ਵੀ ਨਹਾ ਧੋ ਕੇ ਆ ਗਈ ਸੀ, ਖੁਸ਼ੀ, ਇਹਦਾ ਨਾਮ ਖੁਸ਼ੀ, ਨੂਰ, ਨੂਰ ਸੌਰੀ ਨੂਰ। ਤੇ ਇਹ ਕਰੀ ਸੀ ਕਿ ਮਾਸੀ ਤੁਸੀਂ ਕਿਤੇ ਜਾਣਾ? ਮੈਂ ਕਿਹਾ ਨਹੀਂ ਬੇਟੇ, ਅੱਜ ਨਹੀਂ ਆਪਾਂ ਜਾਣਾ, ਅੱਜ ਆਪਾਂ ਰਹਿਣਾ, ਵੈਸੇ ਤਿਆਰ ਹੋਏ ਆਪਾਂ। ਤੇ ਇੱਥੇ ਮੈਂ ਦੱਸਦੀ ਪਈ ਸੀ, ਮੈਂ ਕਿਹਾ ਬੇਟੇ ਰੋਟੀ ਖਾ ਲਾ। ਉਹ ਕਹਿੰਦੀ ਨਹੀਂ ਮੈਂ ਖਾਣਾ। ਮੈਂ ਦੋ ਵਾਰੀ ਮੈਂ ਕਹਿ ਤਾ, ਕਹਿੰਦੀ ਨਹੀਂ ਮੈਂ। ਆਹ ਦੇਖੋ ਜੀ ਸਾਡੀ ਰੋਟੀ, ਦਹੀਂ, ਅੰਬ ਦਾ, ਮਿਰਚ ਦਾ ਅਚਾਰ, ਨਾਲ ਦਾਲ ਵਾਲੇ ਪਰੌਂਠੇ। ਉਹ ਬੱਚਿਆਂ ਨੇ ਸਾਰਿਆਂ ਨੇ ਖਾ ਲਈ ਆ ਤੇ ਆਹ ਕੁੜੀ ਸਾਡੀ ਖਾਣ ਲੱਗੀ ਆ। ਤੇ ਆਹ ਕੁੜੀ ਨੂੰ ਮੈਂ ਕਹੀ ਜਾਂਦੀ ਖਾ ਲਾ, ਇਹ ਖਾਂਦੀ ਨਹੀਂ ਪਈ ਰੋਟੀ। ਤੇ ਮੈਂ ਖਾਣੀ ਆ ਹੁਣ, ਭੁੱਖ ਬਹੁਤ ਜ਼ਿਆਦਾ ਲੱਗੀ ਪਈ ਆ। ਤੇ ਚਲੋ ਜੀ ਆਪਾਂ ਰੋਟੀ ਤੇ ਹਮਲਾ ਦੇਖੀਏ।
ਹਾਂਜੀ, ਫਿਰ ਇਹ ਸ਼ਾਮ ਹੋ ਗਈ ਸੀਗੀ। ਆਪਾਂ ਸ਼ਾਮ ਨੂੰ ਫਿਰ ਆਪਾਂ ਗਰਾਊਂਡ ਆ ਗਏ ਸੀ। ਇੱਥੇ ਆਪਾਂ ਫਿਰ ਝੂਟੇ ਝੂਟੇ ਲੈਂਦੇ ਸੀ, ਉਹੀ ਫਿਰ ਬੱਚਿਆਂ ਨੂੰ ਦਿੰਦੇ ਸੀ ਵਾਰੀ ਵਾਰੀ। ਦੂਸਰੇ ਦਿਨ ਮੁੰਡਾ ਮੇਰਾ ਠੀਕ ਹੋ ਗਿਆ ਸੀਗਾ ਛੋਟਾ, ਕਹਿੰਦਾ ਚੱਲ ਮੰਮੀ ਅੱਜ ਮੈਂ ਝੂਟੇ ਲਊ। ਮੈਂ ਕਿਹਾ ਚੱਲ ਲੈ ਲਾ। ਦੂਜੇ ਬੱਚੇ ਬੈਠੇ ਸੀ ਵਾਰੀ ਵਾਰੀ। ਅਤੇ ਇੱਕ ਆਹ ਪਿਆਰੀ ਜਿਹੀ ਕੁੜੀ ਹੈ ਜਿਹੜੀ ਛੋਟੀ, ਇਹਦਾ ਨਾਮ ਪਰੀ ਆ, ਅਤੇ ਆਪਾਂ ਇਹਨੂੰ ਝੂਟੇ ਦੇਣ ਲੱਗ ਗਏ ਸੀ। ਮੈਨੂੰ ਹੌਲੀ ਹੌਲੀ ਕਹੇ ਮਾਸੀ ਜੀ ਝੂਟਾ ਦੇ ਦਿਓ ਮੈਨੂੰ, ਮਾਸੀ ਜੀ ਝੂਟਾ ਦੇ ਦਿਓ। ਮੈਂ ਕਿਹਾ ਦਿੰਦੀ ਹਾਂ ਪੁੱਤ। ਫਿਰ ਆਹ ਦੇਖੋ ਕੁੜੀ ਬੜੀ ਸੋਹਣੀ ਸਵੀਟ ਜਿਹੀ ਆ। ਅਤੇ ਉਧਰ ਹੈਰੀ ਝੂਟੇ ਲੈਂਦਾ ਪਿਆ ਵਾ, ਭਾਬੀ ਝੂਟੇ ਦਿੰਦੀ ਆ, ਹਰਲੀਨ ਖੜੀ ਆ, ਉਹ ਕਰੀ ਜਾਂਦੀ ਮੈਂ ਲੈਣੇ ਝੂਟੇ ਵਾਰੀ ਵਾਰੀ, ਕਿਉਂਕਿ ਬੱਚਿਆਂ ਨੂੰ ਸਾਰਿਆਂ ਨੂੰ ਇਹ ਹੁੰਦਾ। ਇੱਥੇ ਸਾਰਿਆਂ ਨੇ ਲਾਈਨ 'ਚ ਬੈਠੇ ਆ, ਲਾਈਨ ਦੇ ਵਿੱਚ ਸਾਰਿਆਂ ਨੇ ਬੈਠੇ ਆ। ਫਿਰ ਮੇਰੀ ਵਾਰੀ ਆ ਗਈ ਸੀ। ਮੈਨੂੰ ਇੱਥੇ ਇੰਨਾ ਡਰ ਲੱਗਦਾ ਸੀ ਨਾ, ਇਹ ਦੂਸਰੇ ਦਿਨ ਦਾ ਸ਼ਾਮ ਦਾ ਵਾ ਜੀ, ਮੈਨੂੰ ਇੱਕਦਮ ਹੀ ਝੂਟਾ ਦੇ ਤਾ ਗੀਤਾ ਨੇ, ਇੰਨੀ ਜ਼ੋਰ ਨਾਲ ਦੇ ਤਾ ਨਾ, ਮੈਨੂੰ ਐਂ ਹੋ ਗਿਆ ਬਸ ਮੈਂ ਗਈ, ਮੇਰਾ ਬਹੁਤ ਬੁਰਾ ਹਾਲ, ਮੈਂ ਡਰ ਗਈ ਸੀ। ਪਤਾ ਨਹੀਂ ਜਿੱਦਾਂ ਕਿ ਹੁਣ ਨਾ ਬਹੁਤ ਜਾਣੀ ਬੁਰਾ ਹਾਲ ਹੀ ਹੋ ਜਾਂਦਾ ਆਪਰੇਸ਼ਨ ਤੋਂ ਬਾਅਦ। ਫਿਰ ਝੂਟੇ ਝਾਟੇ ਲੈ ਕੇ ਆਪਾਂ ਫਿਰ ਚੱਲੇ ਸੀਗੇ ਜੀ ਗਰਾਊਂਡ ਦੇ ਦੁਆਲੇ ਦੁਆਲੇ, ਜਿੱਦਾਂ ਕਿ ਗੇੜਾ ਕੱਢਦੇ ਆਪਾਂ। ਅਤੇ ਗਰਾਊਂਡ ਬਹੁਤ ਵੱਡਾ ਹੀ ਹੈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੀ ਆ ਵਲੋਗ ਦੇ ਵਿੱਚ। ਇਹ ਫਿਰ ਦੂਸਰੇ ਦਿਨ ਦੀ ਆ ਅਤੇ ਇੱਥੇ ਮੈਂ ਦੱਸਦੀ ਪਈ ਸੀਗੀ। ਫਿਰ ਮੈਨੂੰ ਬੱਚੇ ਕਰਦੇ ਸੀਗੇ, ਮੈਂ ਕਿਹਾ ਹੁਣ ਤੁਹਾਡੀ ਵਾਰੀ ਆ, ਤੁਸੀਂ ਆਉਣਾ ਗਾ। ਉਹ ਕਹਿੰਦੇ ਕੋਈ ਗੱਲ ਨਹੀਂ ਮਾਸੀ ਜੀ, ਆਪਾਂ ਆਵਾਂਗੇ ਜ਼ਰੂਰ। ਅਤੇ ਇੱਕ ਮੇਰੀ ਫਰੈਂਡ ਹੈ ਜਿਹੜੀ ਮੰਨੂ, ਜਿਹਦੇ ਕੋਲ ਆਪਾਂ ਪਹਿਲਾਂ ਗਏ ਸੀ ਪੰਜ ਕਰਾਈਆਂ, ਬਸ ਉਹਨੂੰ ਅਸੀਂ ਮਿਸ ਕਰਦੇ ਪਏ ਸੀਗੇ। ਮੈਂ ਕਿਹਾ ਵੀ ਆਪਾਂ ਸਾਰੇ ਜਣੇ ਇਕੱਠੇ ਹਾਂ, ਉਹ ਨਹੀਂ ਹੈਗੀ ਗੀ, ਬਟ ਉਹ ਹੁਣ ਮੋਚੇ 'ਤੇ ਉਹ ਆਊਗੀ, ਮੈਥੋਂ ਨਹੀਂ ਜਾਇਆ ਜਾਣਾ ਗਾ, ਕਿਉਂਕਿ ਥੋੜ੍ਹੀ ਜਿਹਾ ਮਤਲਬ ਪ੍ਰੋਬਲਮ ਆ ਕੋਈ ਕੰਮ ਦੀ ਵਿੱਚ ਟੈਨਸ਼ਨ ਜਿਹੀ ਆ, ਬਸ ਉਹ ਕਰ ਮੈਂ ਕਿਹਾ ਸੀ ਉਹ ਨਿਬੜ ਜੂਗਾ ਫਿਰ ਚਲੋ ਛੱਡੋ ਕੋਈ ਗੱਲ ਨਹੀਂ, ਉਹ ਤਾਂ ਦੁੱਖ ਤਾਂ ਹੁੰਦੇ ਹੀ ਰਹਿੰਦੇ ਹੈ ਨਾ। ਅਤੇ ਫਿਰ ਆਪਾਂ ਇੱਥੇ ਫਿਰ ਜਿੱਦਾਂ ਕਿ ਪਤਾ ਹੀ ਆ ਸਾਰੇ ਜਣੇ ਆਪਾਂ ਅੱਗੇ ਪਿੱਛੇ ਇੱਕ ਦੂਜੇ 'ਤੇ ਗੇੜੇ ਕੱਢਦੇ ਸੀ। ਆਹ ਦੇਖੋ ਜੀ
ਭੈਣਾਂ ਬੀਬੀਆਂ ਵੀ ਬਥੇਰੀਆਂ ਜਿਹੜੀਆਂ ਗੇੜੇ ਕੱਢਦੀਆਂ ਵਾ, ਬਹੁਤ ਤੇਜ਼ੀ ਦੇ ਨਾਲ ਗੇੜੇ ਕੱਢਦੇ। ਜਿਹੜੇ ਪਤਲਾ ਹੋਣਾ ਨਾ, ਬਹੁਤ ਵਧੀਆ ਵਾ, ਬੈਸਟ ਇਹ ਚੀਜ਼ ਆ ਗੇੜਾ ਕੱਢਣ ਦੇ ਲਈ, ਕਿਉਂਕਿ ਲੰਮਾ ਜਿਹੜਾ ਆਪਾਂ ਗੇੜਾ ਕੱਢਣਾ ਹੁੰਦਾ ਨਾ, ਉਹ ਵਧੀਆ ਹੁੰਦਾ। ਘਰੇ ਇੰਨੇ ਗੇੜੇ ਨਹੀਂ ਕੱਢੇ ਜਾਂਦੇ ਗੇ ਅਤੇ ਬਹੁਤ ਦੂਰ, ਮਤਲਬ ਬਹੁਤ ਵੱਡਾ ਚੌੜਾ, ਕਾਫੀ ਵੱਡਾ। ਹਾਂਜੀ ਦੋਸਤੋ, ਇੱਦਾਂ ਫਿਰ ਆਪਾਂ ਜਾਂਦੇ ਪਏ ਸੀਗੇ। ਫਿਰ ਆਪਾਂ ਇੱਥੇ ਜਿੱਦਾਂ ਕਿ ਕੱਲ੍ਹ ਵਾਲੇ ਸੇਮ ਚੀਜ਼ ਉਹੀ, ਆਪਾਂ ਇੱਥੇ ਝੂਟੇ ਝਾਟੇ ਲਿੱਤੇ, ਫਿਰ ਆਪਾਂ ਬੈਠ ਕੇ ਫੋਟੋਆਂ ਫੋਟੋਆਂ ਖਿੱਚੀਆਂ ਬੱਚਿਆਂ ਨੂੰ। ਅਤੇ ਫਿਰ ਮੁੜ ਕੇ ਹੁਣ ਇਹਨਾਂ ਨੂੰ ਅੱਜ ਜਿਹੜੇ ਅੱਜ ਮੇਰਾ ਵਲੋਗ ਜਾਊਗਾ ਇਹ, ਅਤੇ ਕੱਲ੍ਹ ਨੂੰ ਉਹਨੇ ਆਉਣਾ ਵਾ ਜੀ, ਮੇਰੀ ਫਰੈਂਡ ਜਿਹੜੀ ਮੈਨੂੰ ਪੰਜ ਗਰਾਈਆਂ ਵਾਲੀ, ਉਹਨੇ ਆਉਣਾ ਗਾ। ਉਹਨੇ ਫਿਰ ਰਹਿਣਾ ਗਾ, ਬਹੁਤ ਟਾਈਮ ਦੀ ਕਹੀ ਜਾਂਦੀ ਵਿਚਾਰੀ, ਕਦੇ ਨਹੀਂ ਆਈ ਹੈਗੀ, ਪਹਿਲੀ ਵਾਰੀ ਉਹਨੇ ਮੇਰੇ ਪਿੰਡ ਆਉਣਾ ਵਾ। ਅਤੇ ਫਿਰ ਜਿਨ੍ਹਾਂ ਕੋਲ ਆਪਾਂ ਅੱਜ ਗਏ ਸੀਗੇ ਗੁੜੀ, ਅਤੇ ਇਹ ਤਾਂ ਆ ਗਏ, ਮਤਲਬ ਆ ਗਏ ਸੀਗੇ ਮੇਰੇ ਕੋਲੇ, ਇਹ ਮਤਲਬ ਰਹੇ ਨਹੀਂ ਸੀਗੇ। ਅਤੇ ਫਿਰ ਇਹ ਤਾਂ ਜਿਹੜੀ ਦੀ ਜਿਹੜੀ ਮੇਰੀ ਸਹੇਲੀ ਫਰੈਂਡ ਆ, ਜਿਹੜੀ ਮੇਰੀ ਮਤਲਬ ਪੰਜ ਗਰਾਈਆਂ ਵਾਲੀ ਭੈਣ ਆ ਮੇਰੀ, ਉਹ ਨਹੀਂ ਆਈ ਹੈਗੀ ਗੀ, ਉਹਨੇ ਪਹਿਲੀ ਵਾਰੀ ਆਉਣਾ, ਉਹਦੇ ਮੁੰਡੇ ਨੇ ਸੁੱਖੇ ਨੇ। ਆਪਾਂ ਉਹਨਾਂ ਨੂੰ ਵਲੋਗ ਦੇ ਵਿੱਚ ਲੈ ਕੇ ਆਵਾਂਗੇ। ਪਹਿਲਾਂ ਤਾਂ ਤੁਸੀਂ ਵਲੋਗ ਦੇ ਵਿੱਚ ਦੇਖਿਆ ਹੀ ਜਦੋਂ ਆਪਾਂ ਗਏ ਸੀ ਪੰਜ ਗਰਾਈਆਂ। ਅਤੇ ਜਸ਼ਨਾ ਪਤਾ ਨਹੀਂ ਕੀ ਕਹਿੰਦਾ ਪਿਆ ਸੀ, ਮੈਨੂੰ ਕੁਝ ਨਹੀਂ ਪਤਾ ਲੱਗਦਾ ਸੀਗਾ। ਅਤੇ ਮੈਂ ਕਿਹਾ ਚਲੋ ਜੋ ਵੀ ਆਦਾ ਕਮਲ ਘੁੱਟਦੇ ਘੋਟੀ ਚੱਲੋ ਜੀ। ਅਤੇ ਆਹ ਕੁੜੀ ਥੋੜ੍ਹੀ ਸਾਡੀ ਸ਼ਰਮੀਲੀ ਸੀਗੀ, ਤਾਂ ਕਰਕੇ ਮੂੰਹ ਲੁਕਾਉਂਦੀ ਸੀ ਮੇਰੇ ਮੁੰਡੇ ਵਾਂਗੂ। ਮੇਰੀ ਕੁੜੀ ਵੀ ਇੱਦਾਂ ਹੀ ਕਰਦੀ ਹੁੰਦੀ, ਜਦੋਂ ਆਪਾਂ ਕੈਮਰਾ ਲੈ ਕੇ ਉਹਨੇ ਮੂੰਹ 'ਤੇ ਬਸ ਮੂੰਹ 'ਤੇ ਹੱਥ ਰੱਖ ਲੈਂਦੀ ਆ। ਅਤੇ ਫਿਰ ਆਪਾਂ ਸਾਰਿਆਂ ਨੂੰ ਵਾਰੀ ਵਾਰੀ ਫਿਰ ਦਿਖਾ ਕੇ ਜੀ, ਅਤੇ ਮੈਂ ਫਿਰ ਸ਼ਾਮ ਨੂੰ ਥੱਕ ਜਾਂਦੇ ਬਹੁਤ ਜ਼ਿਆਦਾ। ਆਪਾਂ ਲਾਈਵ ਵੀ ਹੋਣਾ ਸੀ, ਤੁਹਾਨੂੰ ਕਿਹਾ ਸੀ ਕਿ ਲਾਈਵ ਹੋਵਾਂਗੇ ਇੱਥੇ। ਫਿਰ ਵੀ ਕਿ ਮੈਂ ਕਰਦੀ ਪਈ ਸੀ ਐਕਸਰਸਾਈਜ਼। ਫਿਰ ਆਪਾਂ ਆ ਗਏ ਸੀ ਇਹਦੀ ਸ਼ਾਮ ਨੂੰ ਘਰੇ, ਨਹਾ ਧੋ ਕੇ ਰੋਟੀ ਖਾ ਕੇ ਪੈ ਗਏ ਸੀ। ਫਿਰ ਸੁਬਾਹ ਦੀ ਵਾਰੀ ਆ ਜੀ, ਇਹ ਇਹ ਸੁਬਾਹ ਆਪਾਂ ਤਿਆਰ ਹੁੰਦੇ ਸੀਗੇ ਜਦੋਂ ਆਪਾਂ ਪਿੰਡ ਆਉਣਾ ਸੀ। ਇਹ ਵਾਪਸੀ ਦੀ ਹੈ ਜੀ, ਆਪਣੀ ਤੀਜੇ ਦਿਨ ਦੀ ਵਲੋਗ ਆ ਮੇਰਾ ਤੀਜੇ ਦਿਨ ਦਾ। ਆਪਾਂ ਇੱਥੇ ਸਾਰੇ ਜਣੇ ਤਿਆਰ ਹੁੰਦੇ ਪਏ ਸੀ, ਜਿਹਨੇ ਮਤਲਬ ਬਸ ਸੈਰੀ ਆਉਂਦੇ ਸੀ, ਮਾੜਾ ਮਾੜਾ ਮੋਟਾ ਹਲਕਾ ਫੁਲਕਾ ਮੇਕਅਪ ਕੀਤਾ, ਕਿਉਂਕਿ ਗਰਮੀ ਇੰਨੀ ਜ਼ਿਆਦਾ, ਪਸੀਨੇ ਦੇ ਨਾਲ ਤਾਂ ਸਾਰਾ ਕੁਝ ਉਤਰ ਜਾਂਦਾ ਸੀ। ਲੋਸ਼ਨ ਲਾਉਣ ਨੂੰ ਵੀ ਜੀਅ ਨਹੀਂ ਕਰਦਾ ਸੀ, ਪਰ ਲਾਉਣਾ ਪੈਂਦਾ, ਮਜਬੂਰੀ ਆ। ਇਹ ਜੇ ਨਾ ਲਾਈਏ ਤਾਂ ਫਿਰ ਖੁਸ਼ਕੀ ਆ ਜਾਂਦੀ ਹੈ ਸਕਿਨ ਦੇ ਉੱਤੇ ਨਾ, ਹੋਰ ਹੀ ਬਣ ਜਾਂਦੀ ਹੈ। ਬੱਚੇ ਤਾਂ ਤਿਆਰ ਹੋ ਗਏ ਸੀ, ਨਹਾ ਧੋ ਕੇ ਟਾਈਮ ਨਾਲ ਹੋ ਗਏ ਸੀਗੇ। ਆਹ ਦੇਖੋ ਬੱਚੇ ਖਾਂਦੇ ਪਏ ਸੀ ਚੀਜ਼। ਅਤੇ ਫਿਰ ਮੈਂ ਤਿਆਰ ਹੋ ਕੇ ਅਤੇ ਫਿਰ ਜਲਦੀ ਜਲਦੀ ਮੈਂ ਕਿਹਾ ਚੱਲੀਏ ਟਾਈਮ ਦੇ ਨਾਲ ਹੀ। ਫਿਰ ਸਾਨੂੰ ਜੀਜਾ ਜੀ ਟਰੱਕ 'ਤੇ ਲੈ ਕੇ ਆਏ। ਦੇਖੋ ਜੀ ਸਾਡੀ ਭੈਣ ਅਤੇ ਸਾਨੂੰ ਬਾਏ ਕਰਦੀ ਸੀਗੀ। ਅਸੀਂ ਬੈਠ ਗਏ ਸਾਰੇ ਜਣੇ ਆਰਾਮਦਾਰੀ ਨਾਲ, ਸਾਡੇ ਜੀਜਾ ਜੀ ਆ, ਭਾਬੀ, ਮੈਂ, ਹਰਲੀਨ, ਹੈਰੀ, ਜਸ਼ਨ, ਜਸਨਾ ਅਤੇ ਨਾਲ ਹੀ ਮੇਰੀ ਕੁੜੀ ਅਤੇ ਹਮੂ ਸਿੰਮੂ ਬਾਏ ਕਰਦੀ ਹੈ ਜੀ। ਅਤੇ ਬਹੁਤ ਵਧੀਆ ਲੱਗਿਆ ਸਾਨੂੰ, ਬਹੁਤ ਖੁਸ਼ੀ ਮਿਲੀ ਇੱਥੇ ਆ ਕੇ। ਅਤੇ ਬਹੁਤ ਸਾਡਾ ਮਤਲਬ ਆਦਰ ਮਾਣ, ਸੇਵਾ ਮਾਣ ਜੋ ਵੀ ਕੀਤਾ ਇਹਨਾਂ ਨੇ, ਖਾ ਖਵਾਇਆ ਪਿਆਇਆ ਬਹੁਤ ਵਧੀਆ। ਅਤੇ ਬਸ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ, ਵੀ ਹੱਸਦੇ ਵੱਸਦੇ ਰਹਿਣ, ਵਾਹਿਗੁਰੂ ਜੀ ਇਹਨਾਂ ਦੀ ਸਾਰੀਆਂ ਮਨੋਕਾਮਨਾ ਪੂਰੀ ਕਰਨ। ਕਿਉਂਕਿ ਦੇਖੋ ਆਪਣੇ ਭੈਣ ਭਰਾ ਖੁਸ਼ੀ ਹੁੰਦੀ ਹੈ ਹੈ ਨਾ, ਵੀ ਜਿਹੜਾ ਬੰਦਾ ਹੱਸ ਗਏ ਨੂੰ ਆਪਣਾ ਹੱਸ ਕੇ ਬੁਲਾਵੇ, ਬਹੁਤ ਵੱਡੀ ਖੁਸ਼ੀ ਹੁੰਦੀ ਉਹਦੇ ਵਰਗੀ। ਅਤੇ ਆਪਾਂ ਨੂੰ ਇਹ ਨਹੀਂ ਵੀ ਕਿਸੇ ਚੀਜ਼ ਦੇ ਵਿੱਚ ਕਿਸੇ ਚੀਜ਼ ਦੇ ਵਿੱਚ ਘਾਟ ਜਾਂ ਕਮੀ ਰੱਖੀ ਆ।
ਐਵੇਂ ਮੇਰੀ ਗੱਲ ਸੁਣੋ, ਕਿੱਥੇ
ਸਾਰਾ ਕੁਛ ਖਾਣ ਪੀਣ ਨੂੰ ਬੱਚਿਆਂ ਨੂੰ ਜੋ ਵੀ ਬੱਚੇ
ਉਹ ਕਹਿੰਦਾ ਇੱਥੇ ਬਿਠਾਉਣਾ।
ਨਹੀਂ ਪਤਾ, ਜਸ਼ਨੀ ਨੂੰ ਵੀ ਭੀੜ ਹੋ ਜੂਗੀ।
ਕਹਿੰਦੇ ਸੀ ਉਹ ਵੀ ਲਿਆ ਕੇ ਦਿੰਦੇ ਸੀ ਵਿਚਾਰੀ, ਐਵੇਂ ਕਹਿ ਦਈਏ
ਹਾਂ ਵੀ ਪੁੱਤ, ਵੀਰਾ ਬੈਠਾ ਵਾ।
ਚੱਲ ਥੱਲੇ ਫਿਰ, ਤੂੰ ਉਹਦੇ ਕੋਲ ਜਾਣਾ, ਤੂੰ ਆ ਜਾ ਇੱਧਰ।
ਬਹੁਤ ਚੰਗਾ। ਸ਼ੁਰੂ ਤੋਂ ਹੀ ਸਾਡਾ ਮਤਲਬ ਇੱਕ ਦੂਜੇ ਦੇ ਨਾਲ ਬਹੁਤ ਮੋਹ ਪ੍ਰੇਮ ਸੀਗਾ।
ਚੱਲ ਆ ਜਾ, ਬਾਹਰ ਖੋਲ ਦਿੰਦਾ, ਚੱਲ।
ਥੱਲੇ ਭੇਜ ਦੂਆ ਵੀਰਾ, ਨਾ ਟੇਕ ਕੇ ਬਹਿ ਜਾ।
ਅਤੇ ਵਾਹਿਗੁਰੂ ਸਾਡਾ ਇੱਦਾਂ ਹੀ ਮੋਹ ਪ੍ਰੇਮ ਪਿਆਰ ਬਣਾ ਕੇ ਰੱਖੇ।
ਹੈਰੀ, ਕੋਈ ਨਾ, ਉਹਨੇ ਆਪਣੇ ਘਰੇ ਆ ਜਾਣਾਗਾ, ਆਊਗਾ।
ਅਤੇ ਬਸ ਇਹੀ ਕਹਿੰਦੇ ਹਾਂ ਅਤੇ ਸਾਰੇ ਖੁਸ਼ ਰਹਿਣ ਬਸ, ਮੇਰੀਆਂ ਜਿੰਨੀਆਂ ਵੀ ਸਹੇਲੀਆਂ ਸਾਰਾ
ਤੂੰ ਉਹਦੇ
ਇਹਨੂੰ ਪਤਾ ਚਲੇ
ਬੈਸਟ ਆ।
ਕੋਲ ਬਹਿ ਜਾ।
ਵਾਹਿਗੁਰੂ ਮੈਂ ਕਿਹਾ ਵਸਦੀ ਦੁਨੀਆ
ਜਾਣਾ ਵਾ ਉਹਨਾਂ ਨੇ।
ਆਹੋ, ਤੂੰ ਇੱਥੇ ਬਹਿ ਜਾ ਫਿਰ।
ਨੂੰ ਸਾਰਿਆਂ ਨੂੰ ਖੁਸ਼ ਰੱਖੇ। ਅਤੇ ਪਰ ਮੈਂ ਕਹਿੰਦੀ ਹਾਂ ਕਿ ਮੇਰੀ ਭੈਣ ਨੂੰ ਸਾਰੀਆਂ ਖੁਸ਼ੀਆਂ ਦੇਵੇ, ਹੈ ਨਾ, ਜਿਹੜਾ ਬੰਦਾ।
ਜਸ਼ਨ ਨੂੰ ਬਿਠਾ ਲਿਆ ਤਾਂ ਇਹਦੇ ਕੋਲੇ, ਤੂੰ ਇੱਧਰ ਨੂੰ ਆ ਜਾ।
ਹਾਂਜੀ, ਫਿਰ ਆਪਾਂ ਇੱਥੇ ਜੀਜਾ ਜੀ ਸਾਨੂੰ ਲਾਹ ਗਏ ਸੀਗੇ ਬੱਸ ਅੱਡੇ। ਫਿਰ ਬੱਸ ਕਾਫੀ ਟਾਈਮ ਆਪਾਂ ਮਤਲਬ ਉਡੀਕੀ, ਬੱਸ ਆਈ ਨਹੀਂ ਹੈਗੀ। ਬਹੁਤ ਬੁੜੀਆਂ ਖੜ੍ਹੀਆਂ ਹੋਈਆਂ ਸੀਗੀਆਂ, ਮਤਲਬ ਬਹੁਤ ਸਵਾਰੀਆਂ ਖੜ੍ਹੀਆਂ ਹੋਈਆਂ ਸੀਗੀਆਂ। ਸਾਡੇ ਪਿੰਡ ਦੀਆਂ ਦੋ ਹੋਰ ਸੀਗੀਆਂ ਖੜ੍ਹੀਆਂ ਹੋਈਆਂ ਸਵਾਰੀਆਂ, ਉਹ ਪੁੱਛਦੀਆਂ ਸੀਗੀਆਂ ਕਿ ਰਾਮੂ ਵਾਲੇ ਬੱਸ ਕਦੋਂ? ਮੈਂ ਕਿਹਾ ਵੀ ਆਂਟੀ ਆਉਣ ਵਾਲੀ ਹੋਈ ਆ ਬੱਸ ਦਸਾਂ ਪੰਦਰਾਂ ਮਿੰਟਾਂ ਨੂੰ। ਫਿਰ ਪੰਦਰਾਂ ਕੁ ਮਿੰਟਾਂ ਬਾਅਦ ਬੱਸ ਆਈ। ਬੱਸ ਜਦੋਂ ਆ ਗਈ, ਫਿਰ ਆਪਾਂ ਬੱਸ ਚੜ੍ਹ ਕੇ ਫਿਰ ਆਪਣੇ ਪਿੰਡ ਆ ਗਏ। ਚਾਹ ਪਾਣੀ ਪੀ ਕੇ ਪੈ ਗਏ, ਥੱਕ ਗਏ, ਕਿਉਂ ਥਕੇਵਾਂ ਤੁਹਾਨੂੰ ਪਤਾ ਵਿਹਲੇ ਬੰਦੇ ਨੂੰ ਤਾਂ ਕਿਵੇਂ ਹੋ ਜਾਂਦਾ ਤੁਰੇ ਫਿਰੇ ਦਾ।
ਧੂਪ ਆਇਆ ਨਹੀਂ ਸੀ, ਬਹੁਤ ਥੱਕ ਗਈ। ਆਹ ਦੇਖੋ ਕਿੰਨੇ ਸਾਰੇ ਆਉਂਦੇ ਨੇ, ਕਿੰਨਾ ਕੰਮ ਕੀਤਾ ਗਿਆ।
ਫਿਰ ਆਪਾਂ ਚਾਹ ਪਾਣੀ ਪੀ ਕੇ ਕੱਪੜੇ ਧੋਤੇ।
ਮੈਂ ਪਈਆਂ ਹੋਈਆਂ ਸੀ ਸਿਰਫ ਦੋ ਘੰਟੇ ਪਈਆਂ ਆ ਕੇ, ਅਤੇ ਮੇਰਾ ਇੰਨਾ ਜ਼ਿਆਦਾ ਖਰਾਬ ਸੀ ਨਾ, ਬਹੁਤ ਬੁਰਾ ਹਾਲ ਸੀਗਾ। ਅਤੇ ਆਹ ਦੇਖ ਲਓ ਕੱਪੜੇ ਮੇਰੇ ਉਹੀ ਪਾਏ ਅਤੇ ਮੇਰਾ ਕੀ ਹਾਲ ਹੋਇਆ ਪਿਆ। ਦੇਖੋ ਮਸ਼ੀਨ ਚੱਲਦੀ ਪਈ ਆ ਅਤੇ ਸਾਰੇ ਭੂਰੇ ਦਰੀਆਂ ਚਾਦਰਾਂ। ਦੋ ਦਿਨ ਹੀ ਮੈਂ ਘਰੋਂ ਬਾਹਰ ਗਈ ਹਾਂ ਅਤੇ ਉਹ ਹਾਲ ਕਰਤਾ ਜਿਹੜਾ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਘਰ ਦਾ, ਅਤੇ ਬਹੁਤ ਬੁਰਾ ਹਾਲ ਆ। ਅਤੇ ਸਾਰੇ ਘਰ ਦੀ ਆ ਕੇ ਮੈਂ ਹੁਣ ਅੱਜ ਤਾਂ ਲੀੜੇ ਕੱਪੜੇ ਦੀ ਸਾਰੀ ਸਫਾਈ ਆ, ਕੱਲ੍ਹ ਨੂੰ ਮੇਰੇ ਦੂਸਰੀ ਸਫਾਈ ਜਿਹੜੀ ਮੈਂ ਝਾੜ ਝੜੀਆ ਗਰਦ ਵਗੈਰਾ ਹਨੇਰੀਆਂ ਨੂਰੀਆਂ ਆਈਆਂ ਸੀਗੀਆਂ ਉਹ ਵਾਲਾ, ਅਤੇ ਲੀੜੇ ਲੱਤੇ ਮੈਂ ਸਾਰੇ ਹੁਣ ਧੋ ਦੇਣੇ ਆ, ਸਾਰਾ ਕੰਮ ਖਤਮ ਕਰ ਦੇਣਾ, ਜਿਹੜਾ ਰਹਿ ਗਿਆ ਉਹ ਆਪਾਂ ਕੱਲ੍ਹ ਨੂੰ ਕਰਾਂਗੇ। ਅਤੇ ਇਹ ਹੈਗਾ ਮੇਰਾ ਅੱਜ ਜਿਹੜਾ ਮੈਂ ਲਾਮ ਗਈ ਸੀਗੀ ਦੋ ਦਿਨ ਵਾਸਤੇ ਅਤੇ ਤੀਜੇ ਦਿਨ ਮੈਂ ਇੱਥੇ ਆਈ ਹਾਂ। ਇਹ ਮੇਰਾ ਤੀਜੇ ਦਿਨ ਦਾ ਵਲੋਗ ਹੈ ਜੀ, ਅਤੇ ਜੁੜੇ ਰਹੋ ਵਲੋਗ ਦੇ ਨਾਲ, ਮਿਲਦੇ ਹਾਂ ਤੁਹਾਨੂੰ।
ਹਾਂਜੀ, ਇੱਥੇ ਫਿਰ ਬੱਚੇ ਬੈਠੇ ਸੀ, ਇਹਨਾਂ ਨੂੰ ਧਵਾਉਣ ਲੱਗ ਗਏ ਸੀਗੇ। ਅਤੇ ਫਿਰ ਮੈਂ ਗੋਰੇ ਨੂੰ ਕਿਹਾ, ਗੋਰੇ ਤਾਂ ਪਾ ਕੇ ਆ ਭੂਰੇ, ਸ਼ਾਮ ਹੋ ਗਈ ਸੀ। ਮੈਂ ਕਿਹਾ ਸੁੱਕਣੇ ਨਹੀਂ। ਫਿਰ ਮਸ਼ੀਨ ਦੇ ਵਿੱਚ ਅੱਧੇ ਕੁ ਸੁਕਾਏ ਜਿਹੜੇ ਰਹਿ ਗਏ ਸੀਗੇ। ਅਤੇ ਫਿਰ ਮੈਂ ਇੱਥੇ ਬੱਚਿਆਂ ਨੂੰ ਮੈਂ ਸਬਜ਼ੀ ਚੀਰਨ ਲੱਗ ਗਈ ਸੀਗੀ। ਵਿੱਚੇ ਮੈਂ ਬਹੁਤ ਭੱਜ ਨੱਠ ਕੇ ਕੰਮ ਕੀਤੇ। ਮੈਂ ਕਿਹਾ ਦਰੀ ਦਾ ਨਾ ਸਿਉਂ ਦੇ, ਉਹ 'ਤੇ ਚਾਦਰ ਜੀ ਨਾ ਰੰਗ ਉੱਘਰ ਗਿਆ ਸੀ। ਮੈਂ ਕਿਹਾ ਚੱਲ ਤੂੰ ਸਿਉਂ ਦੇ ਇਹਨੂੰ ਬੈਠੀ, ਮੈਂ ਸਬਜ਼ੀ ਚੀਰ ਦਿੰਦੀ ਹਾਂ। ਫਿਰ ਮੇਰੇ ਜਿਹੜੇ ਹਸਬੈਂਡ ਉਹਨਾਂ ਨੇ ਤੜਕਾ ਲਾਇਆ, ਨੀਤੂ ਨੇ ਮੇਰੀ ਨੇ ਆਟਾ ਗੁੰਨਿਆ, ਫਿਰ ਮੈਂ ਦੁੱਧ ਰੋਟੀਆਂ ਪਾਈਆਂ। ਮੇਰੇ ਗਿੱਟਿਆਂ ਦਾ ਕੋਈ ਹਾਲ ਨਹੀਂ ਸੀਗਾ, ਬਹੁਤ ਬੁਰਾ ਹਾਲ ਸੀ। ਅਤੇ ਮੈਂ ਵਲੋਗ the and ਕਰਦੀ ਹਾਂ। ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ। ਬਾਏ ਬਾਏ ਜੀ, ਖੁਸ਼ ਰਹੋ, ਬਾਏ ਜੀ।